ਚੱਕ ਲਿਆ Charkha ਤੱਲਾ ਢਾਕ ਤੇ ਹੋਈ ਕੱਤਣੇ ਦੀ ਤਿਆਰੀ ਨੇ ਵੀਰੇ ਨੇ ਤਾਂ ਦਾਜ ਬਣਾਤਾ। ਮਾਰਨ ਚਪੇੜੇ ਦੇ ਬੂਥੇ ਦੇ ਉੱਤੇ ਚੱਕ ਕੇ ਪੂਣੀਆਂ ਹੀ ਖਰਾਬ ਕਰਨਾ, ਮੇਰੇ ਗੋਡੇ ਹੀ ਖਰਾਬ ਕਰਕੇ ਰੱਖ ਦਿੱਤੇ।
ਲਓ ਬੀਬੀ ਜੀ ਲਓ। ਤੇ ਸਾਰਾ ਹਾਂ
ਆਵੇ ਤਾਂ ਪੂਣੀਆਂ ਵੜਦੀਆਂ, ਇਹਦਾ ਧਾਗਾ ਬਣੂਗਾ ਤੇ ਫੇਰ ਗਾਂ ਕੱਤਿਆ ਜਾਊਗਾ।
ਹਾਂ ਅੱਛਾ, ਬਾਅਦ ਚੋਂ। ਅੱਛਾ, ਪੂਣੀਆਂ ਦਾ ਧਾਗਾ।
ਸਤਿ ਸ੍ਰੀ ਅਕਾਲ ਜੀ, ਨਿਊ Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬੇਬੇ ਕਹਿੰਦੀ ਮੈਂ Vlog ਸ਼ੁਰੂ ਕਰਨਾ।
ਹਾਂ, ਮੈਂ ਸ਼ੁਰੂ ਕਰਨਾ। ਉਹ ਕੱਛ 'ਚ ਬੈਗ ਜਾ ਪਾਈ ਫਿਰਦਾ, ਉਹਦੇ ਹੱਥ ਨਹੀਂ ਵਿਹਲੇ ਗਏ। ਉਹ ਫੋਨ ਦੂਜਾ ਫੜਿਆ ਹੱਥ ਦੇ ਵਿੱਚ ਉਹਨੇ, ਇਹ ਮੈਂ ਫੜ ਲਿਆ। ਫਿਰ ਮੈਂ ਕਿਹਾ ਚੱਲ ਮੈਨੂੰ ਵੀ ਇੱਕ ਦਿਨ ਕਰਕੇ ਵੇਖ ਲੈਣ ਦੇ ਢਾਂਚਾ ਜਿਹਾ, ਤੂੰ ਤਾਂ ਰੋਜ਼ ਕਰਦਾ।
ਹਾਂ ਚੱਲ ਅੱਜ ਬੇਬੇ ਵਧੀਆ ਪਤਾ ਲੱਗ ਗਿਆ ਨਾ ਕਿਵੇਂ ਕਰਨਾ।
ਬਸ ਆਈਂ ਕਰਨਾ, ਜਿਵੇਂ ਤੂੰ ਦੱਸਿਆ ਉਵੇਂ ਕਰ ਲਾਂਗੇ।
ਬਾਅਦ ਅਗਲੇ Vlog ਤੂੰ ਸ਼ੁਰੂ ਕਰਿਆ ਕਰਨੇ ਆਪੇ।
ਹਾਂ, ਮੈਂ ਅਗਲੇ ਕਰਿਆ ਕਰਨੀ, ਆਪ ਕਰਕੇ ਬਹਿ ਜਾਂਦਾ, ਮੈਨੂੰ ਫੋਨ ਹੀ ਨਹੀਂ ਫੜਾਉਂਦਾ ਗਾ, ਆਪ ਵੱਡਾ ਬਣ ਜਾਂਦਾ ਲੀਡਰ।
ਅੱਜ ਬੇਬੇ ਆਪਾਂ ਕੀ ਕਰਨਾ?
ਅਸੀਂ ਅਜੇ ਤਾਂ ਚਰਖੇ ਦੇ ਕਸਣ ਪਾਉਣੀ ਪਹਿਲਾਂ ਤਾਂ, ਤੇ ਜੇ ਸਾਨੂੰ ਰੀਲ ਤੇ ਆ ਗਈ ਤਾਂ ਪੂਣੀਆਂ ਵਟਾਂਗੇ।
ਸਾਰਾ ਕੁਝ ਕਰਨਾ ਅੱਜ। ਕੱਤ
ਤੇ ਅੱਜ ਸਾਰਾ ਕੁਝ ਕਰਨਾ, Charkha ਚਲਾਉਣਾ ਹੈ ਬਸ। ਤੱਕ Charkha ਕੱਤਣ ਜੇ ਪਹਿਲਾਂ ਕਾ ਤੱਕੜਾ ਮਿਲ ਜੇ, ਜਿਵੇਂ ਅਸੀਂ ਅੱਗੇ ਕੱਸਦੇ ਹੁੰਦੇ ਸੀ ਉਵੇਂ ਕੱਤ ਕੇ ਵਿਖਾਉਣਾ।
ਅੱਜ ਅੱਜ ਆਪਾਂ Charkha ਕੱਤਣਾ ਜਿਵੇਂ ਪਹਿਲਾਂ ਕੱਤਦੇ ਹੁੰਦੇ ਸੀਗੇ।
ਇਹ ਆਂਹਦਾ ਤੈਨੂੰ ਕੱਤਣਾ ਨਹੀਂ ਆਉਂਦਾ, ਕੱਢ ਨਹੀਂ ਜਾਣਦੀ, ਕੱਤ ਨਹੀਂ ਜਾਣਦੀ, ਵੱਟ ਨਹੀਂ ਜਾਣਦੀ ਪੇੜੇ।
ਹਾਂ
ਜਿਹਨੂੰ ਮੈਂ ਵਿਆਹੀ ਬਿੰਦੇ ਮਾਰਦਾ ਗੇੜੇ।
ਬੇਬੇ ਤੇਰੇ ਹੱਥ ਤੇ ਸਮਾਨ ਲੈ ਕੇ ਆਂਦਾ ਸੀ।
ਮੈਂ ਮੈਂ ਨਹੀਂ ਸਮਾਨ ਸਮੂਨ ਲੈਣਾ, ਤੂੰ ਹੀ ਮੈਨੂੰ ਬੁਲਾ ਲਿਆ ਕਰ ਹੱਸ ਕੇ, ਮੈਨੂੰ ਸਮਾਨ ਦੀ ਕੋਈ ਲੋੜ ਨਹੀਂ ਗੀ।
ਨਹੀਂ ਨਹੀਂ
Charkha ਕੱਤ ਕੇ ਵਿਖਾਉਂਗੀ ਇਹਨੂੰ, ਵੀ ਆਂਦਾ ਆਉਂਦਾ ਨਹੀਂ ਤੈਨੂੰ ਚ।
ਨਹੀਂ, ਅੱਜ ਸਾਰਾ Vlog ਬੇਬੇ ਤੂੰ ਆਪ ਹੀ ਬਣਾ ਲੈਣਾ।
ਮੈਂ ਆਪ ਹੀ ਬਣਾਉਣਾ, ਤੈਨੂੰ ਅੱਜ ਮੈਂ ਫੜਾਉਣਾ ਹੀ ਨਹੀਂ ਫੋਨ, ਤੈਨੂੰ ਨਿੱਕਾ ਫੋਨ ਹੀ ਦੇਣਾ ਅੱਜ।
ਕਿਹੜਾ ਬਟਨ ਵਾਲਾ?
ਬਟਨ ਵਾਲਾ ਨਹੀਂ, ਐਡਾ ਕੁ ਹੁੰਦੇ ਜੇ ਬੱਚੇ ਲਈ ਫਿਰਦੇ ਹੁੰਦੇ, ਉਹ ਫੜਾਉਣਾ ਇਹਨੂੰ ਅੱਜ।
ਚੱਲ ਆਪਾਂ ਨਾ ਜਿਹੜੇ ਤੁਸੀਂ ਪਿਛਲੇ Vlog 'ਚ ਵੇਖਿਆ ਹੋਣਾ ਕਿ ਆਪਾਂ ਸ਼ਾਪਿੰਗ ਕੀਤੀ ਸੀ।
ਹਾਂ,
ਇੱਧਰ ਵੇ
ਹੁਣ ਪਹਿਲਾਂ ਰੋਜ਼ ਮੈਨੂੰ ਆਂਦਾ ਪਹਾੜਾਂ ਤੇ ਚੱਲਣਾ, ਤੂੰ ਨਹੀਂ ਜਾਣਾ। ਮੈਂ ਕਿਹਾ ਕਿਉਂ, ਮੈਂ ਨਹੀਂ ਕਿਉਂ ਨਹੀਂ ਜਾਣਾਗਾ, ਮੈਂ ਤਾਂ ਹੁਣ Charkha ਕੱਤ ਕੇ Vlog ਬਣਾ ਕੇ ਫੇਰ ਉੱਥੇ ਪਹਾੜਾਂ ਤੇ ਜਾਣਾ।
ਚੰਗਾ ਚੱਲ ਬਣਾਂਗੇ।
ਹਾਂ,
ਲੈ ਬੇਬੇ ਹੁਣ ਫੋਨ ਬਣਾ ਦੇ ਕਿ ਸਾਰਾ ਤੂੰ ਹੀ।
ਸਾਰਾ ਹੀ ਮੈਂ ਬਣਾਉਣਾ ਨਾ, ਮੈਨੂੰ ਵਿਖਾ ਸਮਾਨ।
ਬੇਬੇ ਬੇਬੇ ਕਹਿੰਦੀ ਅੱਜ ਸਾਰਾ Vlog ਮੈਂ ਹੀ ਬਣਾ ਦੇਣਾ। ਤੇ ਅੱਜ ਕੱਤਣਾ ਆਪਾਂ Charkha ਮਿੱਤਰੋ, ਤੁਹਾਨੂੰ ਸਾਰਾ ਦਿਖਾਵਾਂਗੇ।
ਤੱਕਾ ਵੀ ਇਹ ਚੁੰਨੀ ਲੈ ਕੇ ਹੀ ਆ।
ਅੱਛਾ, ਨਵੀਂ ਚੁੰਨੀ ਲੈ ਕੇ ਕਰਤਾ ਬੇਬੇ।
ਹਾਂ, ਨਵੀਂ ਚੁੰਨੀ ਲੈ ਕੇ ਕੱਤਣਾ। ਹਾਂ, ਮੈਨੂੰ ਪਤਾ ਮੰਮੀ ਦੀ ਆ।
ਇਹ ਹੈਗੀ ਮੰਮੀ ਦੀ। ਲੈ ਵੀ ਆ ਹੈਗੀ ਏ ਬੇਬੇ ਦੀ, ਆ ਹੈਗੀ ਤੇਰੀ।
ਐ ਮੰਮੀ, ਮੈਨੂੰ ਪਤਾ ਲੱਗਦਾ। ਚੱਲ ਫੇਰ ਕੀ ਹੋਇਆ, ਚੱਲ ਧੰਨਵਾਦ, ਸੋਹਣੀ
ਸੋਹਣੀ ਬੇਬੇ, ਤੂੰ ਖੁਸ਼ ਨਹੀਂ ਹੋਈ?
ਤੇ ਖੁਸ਼ ਤਾਂ ਮੈਂ ਇੰਨੀ ਹੋ ਗਈ, ਮੇਰਾ ਤਾਂ ਹਾਰ ਕੋਈ।
ਬੇਬੇ ਬੜੀ ਸੋਹਣੀ ਲੱਗੀ ਜਾਨੀ ਆ।
ਮੈਂ ਕਿਹਾ ਚੁੰਨੀ ਲੈ ਲਈ ਨਵੀਂ ਨਵੀਂ, ਹੁਣ ਇਸ ਚਰਖੇ ਤੇ ਇਸ ਨਾਲ ਹੀ ਬਹਿਣਾ। ਉਹ ਲਾਲ ਨਵੀਂ ਚੁੰਨੀ, ਹਾਂ ਨਵੀਂ ਚੁੰਨੀ ਲੈ।
ਚੱਲ ਨਵੀਂ ਚੁੰਨੀ ਲੈ ਕੇ Charkha ਕੱਤਾਂਗੇ। ਲੈ ਬੇਬੇ ਇੱਕ ਆਪਾਂ ਲੈ ਕੇ ਆਂਦੇ ਆਪਣੇ ਰਿਸ਼ਤੇਦਾਰਾਂ ਵਾਸਤੇ, ਜੇ ਕੋਈ ਵੀ ਆਪਣੇ ਘਰੇ ਆਊਗਾ ਉਹਨੂੰ ਆਪਾਂ ਆਪ ਆਇਆ ਕਰਨਾ, ਠੀਕ ਆ? ਪੀ ਕੇ ਵੇਖੂ।
ਉਹ ਠੰਡਾ ਹੋਇਆ ਤਾਂ ਮੇਰਾ ਹੱਥ ਹੀ ਠਰ ਗਿਆ, ਜਿਵੇਂ ਫਰਿੱਜ ਚੋਂ ਕੱਢ ਕੇ ਲੈ ਆਇਆ ਹੁੰਦਾ।
ਬੇਬੇ ਫਰਿੱਜ 'ਚ ਹੀ ਸੀਗਾ ਇਹ, ਇੱਥੇ ਰੱਖ ਕੇ ਮੈਂ ਬੇਬੇ।
ਹਾਂ, ਬਹੁਤ ਸਵਾਦੀ ਹੈ ਇਹ ਤਾਂ, ਐਂ ਜਿਵੇਂ ਵਿੱਚ ਕੁਝ ਹੋਰ ਹੀ ਪਾਇਆ ਹੁੰਦਾ ਵਿੱਚ।
ਚਿਲਡ ਆ ਆ ਬੇਬੇ ਪੰਜਾਹ ਲੈ ਕੇ ਆਂਦੀ ਆ ਮੈਂ।
ਆ ਸੋ ਹਾਂ ਫਿਫਟੀਆਂ ਮੈਂ ਕਿਹਾ ਨੀ ਫਿਫਟੀਆਂ ਸੋਹਣੀਆਂ ਉਹ ਤਾਂ ਹਾਂ ਖਾਲੀ ਨਹੀਂ ਆਉਂਦੇ।
ਸ਼ਹਿਰ ਜਾਈਏ ਅਸੀਂ ਖਾਲੀ ਹੱਥ ਮੁੜਿਆ ਹੀ।
ਤੇ ਵੀ ਦੁਕਾਨਦਾਰਾਂ ਨੇ ਵੀ ਬੰਦਾ ਵੇਖ ਕੇ ਹੀ ਸੱਦਣਾ ਹੈ।
ਆ ਪੰਜ ਰੱਖ।
ਹੋਰ ਇਹ
ਲਓ ਵੀ ਕੰਮ ਜੋਰਾਂ ਸ਼ੋਰਾਂ ਦੇ ਸ਼ੁਰੂ।
ਇਹ ਕਿ
ਬੇਬੇ ਪਹਿਲਾਂ ਦੱਸੀਏ ਆ ਸਾਰਿਆਂ ਨੂੰ, ਆ ਆ
ਆਹ ਤੱਕੜਾ ਚਰਖੇ 'ਚ ਪਾਉਣ ਵਾਲਾ ਆਹ ਚਰਮਖਾ।
ਇਹਨੂੰ ਕਹਿੰਦੇ ਜੇ ਤਕਲਾ। ਇਹ ਬਣਿਆ ਹੁੰਦਾ ਲੋਹੇ ਦਾ ਬਣਿਆ ਹੁੰਦਾ, ਇੰਨੇ ਦੇਖੀ।
ਹਾਂ ਇਹ ਲੋਹੇ ਦਾ ਬਣੇ ਇਹ ਨੜਿਆਂ ਵਾਲਾ ਤੱਕੜਾ ਵੇਖ ਲਾ। ਹਾਂ ਤੱਕ
ਹਾਂ ਤਕਲਾ, ਜਿਹੜੇ ਪੁਰਾਣੇ ਲੋਕ ਉਹਨਾਂ ਨੂੰ ਤਾਂ ਪਤਾ। ਇਹਨੂੰ ਕਹਿੰਦੇ ਚਰਮਖਾ। ਇਹ ਇਹ ਨਾ ਜਿਵੇਂ ਇਹਨੂੰ ਸ਼ੇਪ ਉਹੋ ਜੀ ਦੇ ਦਿੰਦੇ, ਕਦੇ ਚਿੜੀ ਜੀ ਬਣਾ ਦਿੰਦੇ ਆਵੇ।
ਇਹ ਚਰਮਖਾ ਬਣਾਉਣ ਕਦੇ ਸਿੱਧਾ ਹੀ ਹੋ ਜਾਂਦਾ।
ਹਾਂ ਹੁਣ ਬੇਬੇ ਨਾ ਆ ਮੋਰੀ,
ਮੋਰੀ ਖੁੱਲੀ ਕਰਦੇ ਵੀ ਚੱਲੂਗਾ ਨਾ Charkha ਤੱਕ ਤੱਕੜਾ।
ਇਹ ਚੰਮ ਦਾ ਬਣਿਆ ਹੁੰਦਾ ਆਹ ਜਿਹੜੀ ਚੀਜ਼।
ਹਾਂ ਚੰਮ ਦੇ ਬਣਾਉਂਦੇ ਇਹ।
ਚੱਕ ਬੇਬੇ ਆ ਰੂਮ ਹੀ ਪਹੁੰਚ।
ਰੂ ਲਿਆਓ, ਉਹ ਪੂਣੀਆਂ ਵਟੂੰਗੀ, ਪੂਣੀਆਂ ਵੱਟ ਕੇ ਫੇਰ ਹੀ ਕੱਟਿਆ ਜਾਣਾ।
ਰੂਮ ਦਾ ਕੀ ਕੰਮ ਆ? ਤੇ ਆ ਡੱਕੇ ਜੇ ਕਾਹਤੋਂ ਰੱਖੇ?
ਇਹ ਡੱਕੇ ਨੇ ਪੂਣੀਆਂ ਵੱਟੀਆਂ ਜਾਣੀਆਂ।
ਇਹ ਡੱਕੇ ਨਹੀਂ ਗਏ, ਇਹ ਕਾਨੇ ਆ,
ਇਹ ਤੀਲਾਂ ਲਿਆਂਦੀਆਂ, ਇਹ ਪੂਣੀਆਂ ਵੱਟਣ ਨੂੰ ਵੱਟੀਆਂ ਨਹੀਂ ਜਾਂਦੀਆਂ,
ਕਾਨੇ ਆ।
ਅੱਛਾ ਇਹਨਾਂ ਨਾਲ ਪੂਣੀਆਂ ਵਟਣੀਆਂ
ਇਹਨਾਂ ਨਾਲ ਪੂਣੀਆਂ ਵੱਟੀਆਂ ਜਾਂਦੀਆਂ।
ਇਹਦੇ ਨਾਲ ਹੀ ਅਸੀਂ ਨਿੱਕੇ ਹੁੰਦੇ ਲਿਖਦੇ ਹੁੰਦੇ ਸੀ ਉਹਦੇ ਤੇ
ਤੇ ਕਲਮਾਂ
ਸਲੇਟੀ।
ਫੱਟੀਆਂ ਤੇ ਕਲਮਾਂ ਘੜਦੇ ਹੁੰਦੇ ਸੀ।
ਕਰਦੇ ਐ ਕਰਕੇ ਕਲਮਾਂ ਕਰਦੇ ਹੁੰਦੇ ਸੀ, પણ ਇਹ ਇੱਥੇ
ਵਾਹ ਜੀ ਵਾਹ।
ਹੂੰ।
ਆਉਂਦੀਆਂ ਨਹੀਂ ਗੀਆਂ ਕਿਤੇ।
ਅੱਛਾ ਰੂਮ ਦਾ ਅੱਗੇ ਚਲੋ ਸਾਰਾ ਪਤਾ ਲੱਗ ਹੀ ਜਾਣਾ।
ਹਾਂ ਤੇ ਆ ਨਾ ਮੈਂ ਮੇਰੂ ਜੇ ਮੈਂ ਖੁੱਲੇ ਕਰ ਲਾਂ ਨਾ, ਨਵੀਆਂ ਬਣਾਈਆਂ ਚਰਮਖਾ ਤੇ ਤੱਕੜੇ 'ਚ ਚੱਲਦੀਆਂ ਨਹੀਂ ਗੀਆਂ, ਤੇ ਤਾਂ ਹੀ ਐ ਲੱਗੀ ਟੱਕਰਾਂ ਦੀਆਂ ਮਾਰਨ।
ਹਾਂ
ਮੈਂ ਕਿਹਾ ਚੱਲ ਖੁੱਲੇ ਤੱਕੜਾ ਚੱਲੂਗਾ, ਜੋਰਾਂ ਛੋਰਾਂ ਚੱਲੀ।
ਜੋਰਾਂ ਸ਼ੋਰਾਂ ਦੇ। ਤੇ Charkha ਵੀ ਆਪਣਾ ਤਿਆਰ ਬਰ ਤਿਆਰ, ਇਹ ਸਾਰਾ ਰੈਡੀ ਕਰਨਾ ਆਪਾਂ।
Charkha ਵੀ ਤਿਆਰ ਤਿਆਰ, ਪੀੜੀ ਵੀ ਤਿਆਰ ਹੀ ਹੈ।
ਹਾਂ ਨਵੀਂ ਪੀੜ੍ਹੀ। ਹੁਣ ਬੇਬੇ ਕੀ ਕਰਨਾ?
ਹੁਣ ਕਸਣ ਪਾਉਣ ਲੱਗੀ ਆ।
ਆ ਜਿਹੜੇ ਇੱਥੇ ਸਾਰੇ ਤੇ ਆਹ ਵੀ ਜਿਹੜੇ ਆਏ ਆ ਕ੍ਰੋਸ ਜਿਹਾ ਹੁੰਦਾ ਉਹ ਸਾਰਾ।
ਹਾਂ ਘਰਾਂ ਦੇ ਵਿੱਚ ਪਾਉਣੇ। ਹਾਂ ਹਾਂ ਹਾਂ
ਲਓ ਵੀ ਲੈ ਕੇ ਬਾਬੇ ਦਾ ਨਾਂ ਐ ਲੈ ਬੇਬੇ ਤੇ ਪੂਰੇ ਡਿਜ਼ਾਈਨ ਪਾ ਰਹੀ ਆ ਮਮਾ। ਮਮਾ ਤੁਹਾਨੂੰ ਕੱਤਣਾ ਆਉਂਦਾ Charkha ਕਿ ਨਹੀਂ?
ਨਾ, ਮੇਰੀ ਦਾਦੀ ਜਦੋਂ ਕੱਤਦੀ ਹੁੰਦੀ ਸੀਗੀ, ਉਹਨੇ ਉੱਠ ਖੜਨਾ, ਮੈਂ ਬਹਿਣਾ, ਉਹਨੇ ਮੇਰੇ ਨਾਲ ਲੜ ਪੈਣਾ, ਕਹਿਣਾ ਮੇਰਾ ਤੂੰ ਤਕਲਾ ਵਿੰਗਾ ਕਰ ਦੇਂਗੀ।
ਚਲੋ ਜੀ ਲੈ ਬੇਬੇ।
ਤੂੰ ਆਹ ਤੇ ਕੱਤਣਾ ਨਹੀਂ ਆਉਂਦਾ ਤੈਨੂੰ, ਕੱਤ ਕੇ ਵਿਖਾਉਂਗੀ ਹੁਣ ਮੈਂ ਤੇ ਵੇਖੀ ਚੱਲੀ ਤੂੰ।
ਬੇਬੇ ਆ ਤੇ ਬੜਾ ਸੋਹਣਾ ਡਿਜ਼ਾਈਨ ਪਾਦਾ ਤੂੰ ਤੇ।
ਹਾਂ ਤੇ ਤੈਨੂੰ ਦੱਸਿਆ ਨਾ ਮੈਂ ਕਾ
ਫਟਾਫਟ ਬੇਬੇ ਹੱਥ ਵੇਖ ਨਹੀਂ ਤੇ ਚੱਲਦੇ।
ਇੰਨੇ ਚੱਲਦੇ ਹੁੰਦੇ ਸੀ ਭਰਾਵਾ, ਫੇਰ ਹੀ ਕੱਤਦੇ ਸੀ ਰਾਤ ਨੂੰ ਤੇ ਸਵੇਰੇ।
ਬੇਬੇ ਕਿੰਨਾ ਵਧੀਆ ਹੋਵੇ ਜੇ ਲੋਕੀ ਦੁਬਾਰਾ ਤੋਂ ਫੇਰ ਇਹ ਸਾਰੀਆਂ ਚੀਜ਼ਾਂ।
ਹੁਣ ਨੀ ਪਤਾ ਕਰਦੇ ਨਾ ਲੋਕੀ, ਹੁਣ ਸ਼ਹਿਰ ਬਾਜ਼ਾਰ ਵਾਲੇ ਪੈਸੇ ਲਾਉਣ ਨੂੰ ਤਿਆਰ ਰਹਿੰਦੇ ਆ ਤੇ ਚੀਜ਼ਾਂ ਘਰੇ ਨਹੀਂ ਨਾ ਬਣਾਉਂਦੇ।
ਨਹੀਂ ਕਿੰਨਾ ਵਧੀਆ ਹੋਏ ਜੇ ਘਰੇ ਬਣਾਉਣ ਲੱਗ ਪੈਣ ਸਾਰਾ ਹਨਾ, ਨਾਲੇ ਰਲ ਮਿਲ ਕੇ ਸਾਰੇ ਜਾਣੇ ਬੈਠਣ ਨਾਲੇ।
ਤੇ ਹੋਰ ਹਾਂ ਚਰਖੇ ਕੱਤਣ ਨੂੰ ਅੱਗੇ ਛੋਪ ਪਾਉਣਾ, ਛੱਜ ਭਰ ਕੇ ਪੂਣੀਆਂ ਦਾ ਪਾ ਲੈਣਾ ਤੇ ਤਿੰਨ ਚੌਂ ਜਾਣੀਆਂ ਨੇ ਕੱਤਣਾ
ਹਾਂ ਹਨਾ, ਨਾਲੇ ਬੰਦਾ ਗੱਲਾਂ ਬਾਤਾਂ ਕਰਦਾ ਰਹਿੰਦਾ, ਹਾਸਾ ਮਜ਼ਾਕ ਚੱਲਦਾ ਰਹਿੰਦਾ।
ਨਾ ਕੱਤਦਾ ਕੱਤਦੇ ਹਾਂ।
ਲੈ ਵੀ ਬੇਬੇ ਤੂੰ ਤੇ ਬੜੀ ਫੁਰਤੀ ਮਾਰੀ। ਲਓ ਵੀ
ਹੋ ਗਿਆ ਪੂਰਾ।
ਉੱਡੀਆਂ ਕੂੰਜਾਂ ਵੇ ਉੱਡ ਚੱਲੀਆਂ ਦੱਖਣ ਨੂੰ, Charkha ਲਿਆਇਓ ਗੋਰੀ ਦੇ ਕੱਤਣ ਨੂੰ, Charkha ਲਿਆਇਓ ਗੋਰੀ ਦੇ ਕੱਤਣ ਨੂੰ।
ਚਾਰੇ ਖਾ। ਵਾਹ ਜੀ। ਬੇਬੇ ਆਪਾਂ ਦੂਰੀ ਵਾਰੀ ਕਾਹਤੋਂ ਪਾਈ ਜਾਂਦੇ?
ਸੋ ਇਹ ਨਾ ਮਜ਼ਬੂਤ ਹੋ ਜੂ ਹਰਮਨ, ਕੈਰੀ ਨਾ ਚੱਲਦੀ ਨੀ ਮਾਲ।
ਅੱਛਾ
ਉੱਡੀਆਂ ਕੂੰਜਾਂ ਵੇ ਉੱਡ ਚੱਲੀਆਂ ਚਿੜਕ ਨੂੰ, ਸਿਉਣਾ ਲਿਆਇਓ ਮੇਰੇ ਵੇ ਕਲਿੱਪ ਨੂੰ, ਸਿਉਣਾ ਲਿਆਇਓ ਮੇਰੇ ਵੇ ਕਲਿੱਪ ਨੂੰ।
ਕਾਹਦੇ ਲਈ ਲਿਆਉਣਾ?
ਕਲਿੱਪ ਕਰਾਉਣ ਨੂੰ।
ਆਏ ਹਾਏ ਕਹਿ ਬੇਬੇ, ਕਦੇ ਸਾਡੇ ਤੇ ਵੀ ਜਵਾਨੀ ਹੁੰਦੀ ਸੀ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਬਟੂਗਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਗਾ ਮੈਂ।
ਹਾਏ ਹਾਏ, ਡੋਰ ਸੀ ਵੇ ਜ਼ਾਲਮਾ।
ਆ ਵੱਡੀ ਗੰਢ ਤੇਰੀ ਚਰਮਖਾ ਪਾ, ਹੁਣ ਕਸਣ ਪਾ ਲਈ ਆ ਤੇ ਹੁਣ ਲਿਆਓ ਇੱਥੋਂ ਵੜ ਦੇ ਗੰਢ ਦੇ।
ਹੂੰ ਹੁਣ ਬੇਬੇ ਕੀ ਲੈ ਕੇ ਆਉਣਾ?
ਹੁਣ ਚਾ ਤੱਕੜਾ ਲਿਆਓ, ਤੱਕੜਾ ਪਾਈਏ ਤੇ ਚਰਮਖਾ।
ਲਿਆਓ ਵੀ ਤਕਲਾ ਪਾਈਏ। ਮੈਂ ਬੇਬੇ ਹੁਣ ਤਾਂ ਮੈਨੂੰ ਹੀ ਪਤਾ ਲੱਗ ਗਿਆ ਚਰਮ ਖਾਂ ਕਿਹਨੂੰ ਕਹਿੰਦੇ, ਤਕਲਾ ਕਿਹਨੂੰ ਕਹਿੰਦੇ ਆ।
ਤੈਨੂੰ ਪਤਾ ਲੱਗ ਗਿਆ ਨਾ?
ਹਾਂ,
ਹਾਂ,
ਵੇਖ ਲਾ ਹੁਣ ਵੀ ਆਪਾਂ ਕਿੰਨਾ ਔਖਾ ਸਾਰਾ ਸਮਾਨ ਇਕੱਠਾ ਕੀਤਾ। ਅੱਜ ਕੱਲ ਦੇ ਜ਼ਮਾਨੇ 'ਚ ਇਹ ਚੀਜ਼ਾਂ ਮਿਲਦੀਆਂ ਹੀ ਨਹੀਂ।
ਮਿਲਦੀਆਂ ਹੀ ਨਹੀਂ, ਸਾਨੂੰ ਪਤਾ ਜਿਵੇਂ ਲੈ ਕੇ ਆਂਦਾ ਸਾਰਾ ਸਮਾਨ।
ਮਿਲਦੀਆਂ ਨਹੀਂ ਆ।
ਲਓ ਵੀ ਆ ਜਿਹੜੀਆਂ ਚਰਮ ਖਾਂ ਆ, ਚਰਮ ਖਾਂ ਆ ਚਿੜੀਆਂ ਨੂੰ ਕਹਿੰਦੇ ਆ, ਇਹਨਾਂ ਨੂੰ ਆਪਾਂ ਪਾਦਾ ਹੀ ਇਹਦੇ ਵਿੱਚ।
ਗਾਂਹ ਕਰੋ ਦਾ
ਲਓ ਵੀ ਇੱਧਰ ਕਹਿੰਦੇ ਕੁਝ ਨਾ ਕੁਝ ਚੱਲੀ ਆ। ਬੇਬੇ ਆ ਕੀ ਹੁਣ ਰੱਸੀ ਜੇ ਇੱਕ ਇੱਧਰ, ਜਿਹਨੂੰ ਵਿਚਾਰੇ ਨੂੰ ਮੇਰੇ ਵਰਗੇ ਨੂੰ ਕੁਝ ਪਤਾ ਨਹੀਂ, ਉਹ ਵਿਚਾਰਾ ਚੁੱਪ ਕਰਕੇ ਬੈਠਾ ਵੇਖੀ ਜਾਂਦਾ ਹੈ।
ਮਾਲ ਪਾਉਣੀ ਮਾਲ ਨਹੀਂ ਜੋੜ ਵਾਲੀ ਨਹੀਂ ਸੋਨੇ ਹੋਰ ਕਰ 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 ਲੈ ਮਾੜੀ ਚਾ।
ਅੱਛਾ ਬੇਬੇ, ਆ ਰੱਸੀ ਪਹਿਲਾਂ ਲਿਆ ਕੇ ਪਹਿਲਾਂ ਥੱਲੋਂ ਦੀ ਲੰਘਾਉਣੀ, ਫਿਰ ਉੱਪਰ ਦੀ ਲੰਘਾਉਣੀ ਹੈ।
ਹਾਂ, ਸੋ ਇਹਨੇ ਮਾਲ ਬਣ ਜਾਣੀ।
ਅੱਛਾ ਲੈ ਵੀ ਪ੍ਰੋਸੀਜਰ ਤਕੜਾ ਹੀ ਆ ਵਾਵਾ, ਤਾਂ ਅੱਗੇ ਤੂੰ ਲਵੇਟਣੇ ਪਈ।
ਚਲੋ। ਹਾਂ, ਹੋਰ ਹਾਂ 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 ਹਾਂ, ਇਹਦੇ ਹੇਠਾਂ ਲਵੇਟ ਲਵੇਟ
ਮੰਮੀ ਨੂੰ ਵਿਚਾਰੇ ਨੂੰ ਮੇਰੇ ਵਰਗੇ ਨੂੰ ਕੁਝ ਨਹੀਂ ਪਤਾ।
ਲਵੇਟ ਲਵੇਟੀ ਜਾ, ਲਵੇਟੀ ਜਾ।
ਲਓ ਵੀ ਆ ਰੀਲ ਜੀ ਦਾ ਧਾਗਾ ਪਾਈ ਤੇ ਲਵੇਟਤਾ ਜੇ।
ਉੱਥੇ ਪਿਆ ਸੀ।
ਚਰਖੇ ਯਾਰ ਜ਼ਿੰਦਗੀ 'ਚ ਵੇਖੇ ਬੜੀ ਵਾਰੀ ਵੇਖੇ ਜੋ, ਬੜੇ ਚਰਖੇ ਵੇਖੇ ਆ, ਪਰ ਕੱਤਦੇ ਯਾਰ ਕੀ ਪਹਿਲੀ ਵਾਰੀ ਵੇਖਣ ਲੱਗਾ ਕਿ ਕਿਵੇਂ ਸਾਰਾ ਪ੍ਰੋਸੈਸ ਹੁੰਦਾ, ਕਿਵੇਂ ਕੱਤ ਰਹੇ ਆ। ਲਓ ਵੀ ਆ ਆਪਾਂ ਰੀਲ ਦਾ ਧਾਗਾ ਤਾਂ ਬੰਨ ਰਹੇ ਆ ਕਿ ਆ ਤਿਲਕੇ ਨਾ, ਉਹਦੇ ਬਿਨਾਂ ਇਹਨੇ ਗੜਨਾ।
ਇਹਨੇ ਗਿਰਨਾ ਨਹੀਂ ਆ, ਚੱਲਣਾ ਨਹੀਂ ਆ।
ਯਾਰ ਹੋਰ ਗੱਲਾਂ ਛੱਡੋ, ਡਿਜ਼ਾਈਨ ਦੇਖੋ ਕਿੱਡਾ ਸੋਹਣਾ ਪਾਇਆ ਹੈ।
ਚਿੜੀ ਬਣਾਈ ਚਿੜੀ, ਨਾਲੇ ਪਾਈਆ ਸੂਤ ਕੱਤ ਲਿਆ ਤੇ ਨਾਲੇ ਲੈ ਲਿਆ ਗਲੀ ਦਾ ਚੱਕਾ, ਨਾਲੇ ਪਾਈਆ ਸੂਤ ਕੱਤ।
ਆ ਨਾ ਯਾਰ ਸਾਡਾ ਸਹੀ ਕਰਨਾ
ਇਹ ਅੱਜ ਚੱਲੂਗਾ ਬੀੜੀ ਬੰਨਣ ਵਾਲੀ ਤਾਂ ਪਰੇ ਮਾਰ ਤੇ।
ਹਾਂ, ਕਦੇ ਕਦੇ ਅੜ ਜਾਂਦਾ। ਆ ਹੈਗੇ ਪੁਰਾਣੇ, ਉਹ ਹੈਗਾ ਨਵਾਂ, ਆ ਹੈਗਾ ਪੁਰਾਣਾ। Bebe what is this?
ਹਾਂ, What is yes?
What is yes? ਇਹ ਕੀ ਕਰ ਰਹੇ ਹੋ?
ਪੂਣੀਆਂ ਵੜਦੀ ਕਿਹੜੀ ਕੱਤਣੀਆਂ ਆਪਾਂ।
ਅੱਛਾ ਇਦਾਂ ਕਰਕੇ ਗੋਲ ਗੋਲ ਕਰਕੇ ਰੱਖ ਦੇਣੀਆਂ ਹੈ।
ਹਾਂ ਹਾਂ
ਇਹ ਰੂਮ ਮਿੱਤਰੋ ਆਪਾਂ ਕਢਾ ਕੇ ਲਿਆਂਦੀ, ਮੇਰੇ ਸਰਾਣੇ ਦੀ ਰੂਮ ਆ ਸਾਰਾ।
ਪੋਲਾ ਬਣ ਜੂਗਾ ਹੁਣ ਸਰਾਣਾ।
ਬੇਬੇ ਇਦਾਂ ਵੱਟ ਵੱਟ ਕੇ ਰੱਖੀ ਜਾਣੇ।
ਹਾਂ, ਕੱਤਦੀ ਆ ਥੋੜੀਆਂ ਜਿਹੀਆਂ ਵੱਟ ਲਵਾਂ
ਅੱਛਾ ਪੂਣੀਆਂ ਵੱਟ ਰਹੇ। ਅੱਛਾ ਇਹਦਾ ਧਾਗਾ ਬਣ ਜੂ ਫਿਰ ਰੂਮ ਦਾ ਹੈ।
ਤੇ ਤੱਕ ਬਣਾਉਣੇ ਨਾ ਬਸ।
ਮੈਂ ਪਹਿਲੀ ਵਾਰੀ ਵੇਖ ਰਿਹਾ, ਮੈਨੂੰ ਨਹੀਂ ਪਤਾ, ਮੈਨੂੰ ਚੰਗੀ ਤਰ੍ਹਾਂ ਦੱਸ ਦੇ ਬੇਬੇ ਸਾਰਾ।
ਆਹ ਇਹਦਾ ਪੂਣੀਆਂ ਵੜਦੀ ਆ, ਇਹਦਾ ਧਾਗਾ ਬਣੂਗਾ ਤੇ ਫੇਰ ਗਾਂ ਕੱਤਿਆ ਜਾਊਗਾ।
ਹਾਂ ਹਾਂ ਅੱਛਾ ਬਾਅਦ ਚੋਂ। ਅੱਛਾ ਪੂਣੀਆਂ ਦਾ ਧਾਗਾ ਬਣਨਾ ਫਿਰ ਗਾਂ ਕੱਤਿਆ ਜਾਊਗਾ।
ਹਾਂ, ਮੈਂ ਥੋੜੀਆਂ ਜਿਹੀਆਂ ਵੱਟ ਕੇ
ਮੈਂ ਕਿਵੇਂ ਦੱਸ ਕੱਤਾਂ ਪੂਣੀਆਂ, ਮੈਨੂੰ ਪੂਣੀਆਂ ਚ ਦਿਸਦੇ ਆ। ਬੇਬੇ ਕੀ ਕਰਨ ਲੱਗੇ ਹੁਣ?
ਹੁਣ ਮੈਂ ਕੱਤਣ ਲੱਗੀ ਹਾਂ, ਧਾਗਾ ਬਣਾਉਂਗੀ ਫੇਰ
ਅੱਛਾ ਇਹਨੂੰ ਇੱਧਰ ਐਂ ਕਰ ਦੇਣਾ।
ਉਹ ਫੇਰ ਕਰੂੰਗੀ ਧਾਗਾ ਬਣਾ, ਧਾਗਾ ਬਣਾ ਕੇ ਫੇਰ ਹੀ ਕੱਤੂੰਗੀ।
ਓਏ ਆਹ ਕੀ ਬਣੀ ਜਾਂਦਾ
ਧਾਗਾ ਹੈ ਨੀ ਨਾ।
ਯਾਰ? ਆਹ ਚੈੱਕ ਕਰੋ ਕਿਵੇਂ ਰੂਮ ਦਾ ਹੈ ਇਹ ਬੇਬੇ। ਓਏ ਆਹ ਕਿਵੇਂ ਬਣੀ ਜਾਂਦਾ ਧਾਗਾ ਜਿਹਾ ਬੇਬੇ ਰੂ ਹੈ?
ਧਾਗਾ ਵਾ ਨਜ਼ਰ ਲਾਤੀ ਟੁੱਟ ਕੇ।
ਬੇਬੇ ਇਹ ਕਿਵੇਂ ਧਾਗਾ ਜਿਹਾ ਬਣੀ ਜਾਂਦਾ? ਅੱਛਾ ਰੂਮ ਤੋਂ ਹੀ ਆਏ ਹੈ। ਲਓ ਮਿੱਤਰੋ ਆ ਵੇਖਿਓ ਰੂਮ, ਬੇਬੇ ਦਿਖਾਈ ਰੂਮ 'ਚ ਵੇਖਿਓ ਆ ਧਾਗਾ ਇੱਧਰ ਵਾਹ ਜੀ ਵਾਹ, ਕਿਆ ਬਾਤ ਆ ਬੇਬੇ, ਆਪਦੇ ਆਪ ਹੀ ਧਾਗਾ ਬਣੀ ਜਾਂਦਾ ਹਨਾ ਰੂੰ ਤੋਂ।
ਅਰੂ ਆਹ ਚੱਕ ਲੈ ਪੂਣੀ।
ਤੂੰ ਆਪਦੀ ਜ਼ਿੰਦਗੀ 'ਚ ਐ ਵੇਖਿਆ ਹੀ ਨਹੀਂ ਹੋਣਾ ਕਦੇ ਹਨਾ।
ਮੈਂ ਪਹਿਲੀ ਵਾਰੀ ਵੇਖਿਆ ਤਾਂ ਕਰਕੇ ਮੈਨੂੰ ਬੜਾ ਉਹ ਲੱਗ ਰਿਹਾ ਕਿ ਵਾਹ ਯਾਰ ਕਿਆ ਹੀ ਬਾਤਾਂ, ਲੈ ਦੱਸ।
ਅੱਗੇ ਤਾਂ ਘਰੇ ਹੀ ਕਰਦੇ ਹੁੰਦੇ ਸੀ ਸਾਰਾ ਕੁਛ ਹੀ ਐ, ਦਰੀਆਂ ਬਣਵਾਉਣੀਆਂ, ਖੇਸ ਬਣਾਉਣੇ।
ਆਹ ਵੇਖੋ, ਇਹਦਾ ਹੀ ਧਾਗਾ ਬਣੀ ਜਾਂਦਾ, ਦੱਸ।
ਇਹ ਗਲੋਟਾ ਬਣੂਗਾ।
ਵਾਹ ਵਾਹ ਬੇਬੇ, ਕਿਆ ਹੀ ਬਾਤਾਂ ਯਾਰ।
ਚੱਕ ਲਿਆ Charkha ਧਰ ਲਿਆ ਢੱਕ ਤੇ ਹੋਈ ਕੱਤਣੇ ਦੀ ਤਿਆਰੀ, ਨੀ ਵੀਰੇ ਨੇ ਤਾਂ ਦਾਜ ਬਣਾਤਾ।
ਹਾਏ ਹਾਏ ਹਾਏ,
ਬਾਬੋ ਨੇ ਫੁਲਕਾਰੀ ਨੀ ਜਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ।
ਪਿਆਰੀ ਨੀ ਜੱਗ ਜੀ ਭਾਬੋ। ਇੱਥੇ ਕਵਾਂਗੇ ਨੀ ਜੱਗ ਜੀ ਬੇਬੇ ਲੱਗੇ ਸਾਰਿਆਂ ਤੋਂ ਪਿਆਰੀ।
ਹਾਂ ਹਾਏ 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 ਕਰ।
ਬੇਬੇ ਮੰਮੀ ਨੂੰ ਸਮਝਾਉਂਦੇ ਹੋਏ ਆਏ, ਹੌਲੀ ਹੌਲੀ ਬੇਟਾ ਸਿੱਖ ਜਾਓਗੇ ਤੁਸੀਂ, ਕੋਈ ਨਾ ਰੋਜ਼ ਸਾਡੇ ਕੋਲੇ ਟਿਊਸ਼ਨ ਲਾਉਣ ਆਇਆ ਕਰੋ। ਜਦੋਂ ਬੇਬੇ ਕੱਤਦੀ ਆ ਨਾ, ਨਾਲ ਨਾਲ ਬੇਬੇ ਘੁੰਗਰੂ ਵੀ ਛਣਕਦੇ ਆ।
ਇੱਕ ਆ ਆ ਮੈਨੂੰ ਪਤਾ ਛਣਕ ਦੇ।
ਤੈਨੂੰ ਪਤਾ ਆ ਜਿਹੜੇ ਘੁੰਗਰੂ ਆ ਨਾ, ਇਹ ਚਾਂਦੀ ਦੇ ਲੱਗੇ ਹੋਏ ਆ।
ਪਹਿਲਾਂ ਰੂਪ ਜਾ ਕੇ ਲਿਆਉਣੀ, ਫੇਰ ਅਸੀਂ ਪੂਣੀਆਂ ਵੱਟਣੀਆਂ।
ਹੂੰ
ਰਾਤ ਨੂੰ ਅਸੀਂ ਪੂਣੀਆਂ ਵੱਟਣੀਆਂ ਤੇ ਰਾਤ ਨੂੰ ਵੱਟ ਕੇ ਪੂਣੀਆਂ ਫੇਰ ਸੌਣਾ, ਭਾਵੇਂ ਹਨੇਰਾ ਹੀ ਹੋ ਜੇ ਭਾਵੇਂ ਅੱਧੀ ਰਾਤ ਹੋ ਜੇ।
ਪਹਿਲਾਂ ਚਾਵੇਂ ਕਰਦੇ ਹੁੰਦੇ ਉਹਦਾ ਬੇਬੇ ਚਰਖੇ ਵੀ ਬੜੇ ਹੋਣੇ ਹਰ ਇੱਕ ਕੋਲੇ ਤੇ।
ਪਹਿਲਾਂ ਐਂ ਕਰਦੇ ਸੀ। ਹਾਂ, ਸਾਰਿਆਂ ਕੋਲ ਚਰਖੇ ਹੁੰਦੇ ਸੀ ਕਿ ਦੋ ਦੋ ਹੁੰਦੇ ਸੀ, ਦੋ ਦੋ ਜਾਣੀਆਂ ਕੱਤਦੀਆਂ ਹੁੰਦੀਆਂ ਸੀ।
ਤੇਰਾ Charkha
ਉਹ ਟੁੱਟ ਗਿਆ ਮਗਾ। ਫੇਰ ਨਾ ਜਦੋਂ ਪੂਣੀਆਂ ਵੱਟ ਕੇ ਰੱਖਣੀਆਂ ਫਿਰ ਕੱਤਣਾ, ਫੇਰ ਉਹ ਸਵੇਰੇ ਟੇਰਨੇ ਸਾਰਾ ਗੋਲੇ ਬਣਾਉਣੇ, ਗੋਲੇ ਬਣਾ ਕੇ ਸਵੇਰ ਰਾਤ ਨੂੰ ਫਿਰ ਲੱਛੇ ਬਣਾਉਣੇ, ਲੱਛੇ ਬਣਾ ਕੇ ਫਿਰ ਸਵੇਰੇ ਰੰਗਣੇ।
ਹੂੰ ਅੱਛਾ, ਵਾਹ ਜੀ ਵਾਹ। ਅੱਛਾ, ਰੰਗ ਕਰਦੇ ਸੀ ਉਹਨਾਂ।
ਹਾਂ, ਰੰਗ ਕਰਕੇ ਨਾ ਲੱਛਿਆਂ ਨੂੰ ਤੇ ਸੁੱਕਣੇ ਪਾਉਣੇ ਤੇ ਫਿਰ ਉਹਨਾਂ ਦੀਆਂ ਗੁੱਟੀਆਂ ਬਣਾਉਣੀਆਂ, ਫੇਰ ਦਰੀਆਂ ਬਣਾਉਣੀਆਂ। ਇਹ ਥੋੜਾ ਕੰਮ ਥੋੜ੍ਹਾ ਆ ਵੀ ਪੂਣੀਆਂ ਕਾਤਰੀਆਂ ਤੇ ਬਸ ਮੇਰਾ ਭਾਈ।
ਹਾਂ ਸਹੀ ਗੱਲ ਆ, ਬੜਾ ਮਿਹਨਤ ਕਰਨੀ ਪਈ।
ਹਾਂ, ਬੜੀ ਮਿਹਨਤ ਸੀ ਪਹਿਲੇ, ਪਹਿਲਾਂ ਤਾਂ ਬਹੁਤੀ ਮਿਹਨਤ, ਹੁਣ ਤਾਂ ਮਿਹਨਤ ਹੀ ਹੈ ਨਹੀਂ। ਹੁਣ ਤਾਂ ਜੇ ਕੋਈ ਜੇ ਦਾਣੇ ਮੁੱਕ ਆਹੋ ਸਬਜ਼ੀ ਹੈ ਨਹੀਂ ਤੇ ਚਲੋ ਇਉਂ ਕਰੋ ਫੜ ਕੇ ਅੱਡੇ ਤੋਂ ਫੜ ਲਿਆਓ, ਜੇ ਕੋਈ ਚੀਜ਼ ਮੁੱਕ ਗਈ ਜਾਂ ਭੱਜ ਕੇ ਅੱਡੇ ਤੋਂ ਫੜ ਲਿਆਓ।
ਸਹੀ ਗੱਲ ਆ।
ਆਪਾਂ ਐਂ ਕਰਦੇ ਆ ਨਾ ਜਿਹੜੀ ਬਹੁਤ ਜਿੰਨੀ ਮਿਹਨਤ ਕਰਦੇ ਸੀ ਅਸੀਂ, ਮਿਹਨਤ ਨਾਲ ਹੀ ਬਣਾਈਆਂ ਸੀ ਪੁੱਤ।
ਹਾਂ ਪਹਿਲੇ ਲੋਕ ਬੇਬੇ ਮਿਹਨਤ, ਜਿਵੇਂ ਤੁਸੀਂ ਮਿਹਨਤ ਬੜੀ।
ਚ ਭਰਿਆ ਪੂਣੀਆਂ ਦਾ ਚੂਹੇ ਟੁੱਕ ਗਏ, ਬੁਰੜੇ ਨੂੰ ਵਿਆਤੀ ਮੇਰੇ ਲੇਖ ਫੁੱਟ ਗਏ।
ਉਹ ਏਦਾਂ ਨਹੀਂ ਕਹਿਣਾ।
ਜਦੋਂ ਯਾਦ ਸੱਜਣਾ ਤੇਰੀ ਆਵੇ, ਕੱਤੀਆਂ ਨਾ ਜਾਣ ਪੂਣੀਆਂ।
ਹਾਂ, ਸੱਜਣ ਹੋਣੀ ਦੇ ਕੋਲੇ ਬੈਠੇ ਆ।
ਜਦੋਂ ਸੱਜ ਸੱਜਣਾ ਤੇਰੀ ਆਵੇ।
ਵਾਹ ਯਾਰ, ਮੈਨੂੰ ਤਾਂ ਸੱਚੀ ਬਾਹਲਾ ਸੋਹਣਾ ਲੱਗੀਆਂ। ਕਿਹਨੂੰ ਕਿਹਨੂੰ ਵਧੀਆ ਲੱਗ ਰਿਹਾ, ਸਾਰੇ ਜਾਣੇ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸਿਓ ਯਾਰ। ਹੁਣ ਆਪਾਂ ਪਤਾ ਕੀ ਕਰਨਾ, ਸਮਾਨ ਦੇ ਸਾਰਾ ਹੈਗਾ ਪਾਲਿਸ਼ ਕਰਕੇ ਕਰਾ ਕੇ ਆਪਾਂ ਰੱਖ ਲੈਣਾ Charkha, ਵਧੀਆ ਪਾਲਿਸ਼ ਕਰਾ ਕੇ ਸਾਂਭ ਕੇ ਰੱਖਣਾ।
ਇੱਕ ਗਲੋਟਾ ਇੱਕ ਗਲੋਟਾ ਫੜਾ ਦੇਣਾ, ਦੋ ਜੁੱਤੀ ਦੇ ਪੈਰ ਫੜਾ ਦੇਣੇ ਤੇ ਬਰਕਤੀ ਕੋਲੇ ਘੱਲ ਦੇਣੇ।
ਹਾਂ ਹਾਂ
ਆ ਬਿਆਤ ਫੜਾਇਆ ਹੀ ਬਰਕਤੀ ਨੂੰ ਜੁੱਤੀ ਗੰਢ ਦੂਗਾ।
ਹਾਂ।
ਇੱਕ ਗੋ ਨਾਲ ਗਲੋਟਾ ਦੇ ਦੇਣਾ
ਅੱਛਾ
ਮੋਚੀ ਨੂੰ, ਮੋਚੀ ਨੂੰ ਜੁੱਤੀ ਬਣਾਉਣ ਵਾਸਤੇ।
ਮੋਚੀ ਨੂੰ। ਆਹ ਇਹਨਾਂ ਦਾ ਦਾਦਾ ਇਹੋ ਕੁਛ ਕਰਦਾ ਸੀ, ਉਹਦਾ ਨਾਂ ਬਰਕਤੀ ਸੀ।
ਅੱਛਾ,
ਹਾਂ, ਆਖਣਾ ਨਾ ਬਰਕਤੀ ਨੂੰ ਫੜਾਇਆ ਜੋ ਆ ਇੱਕ ਇਹਦਾ ਗਲੋਟਾ ਲੈ ਜਾਓ ਤੇ ਇੱਕ ਜੁੱਤੀ ਲੈ ਜਾਓ, ਇਹ ਗੰਢ ਦੂਗਾ। ਉਹਨੇ ਆਖਣਾ ਚੰਗਾ ਪੁੱਤ ਮੈਂ ਹੱਥ ਨੂੰ ਗੰਢ ਦੂੰ, ਹੱਥ ਨੂੰ ਲੈ ਜੀ। ਪੱਪੋ ਦੀ ਬੇਬੇ ਮੈਂ ਲਾਉਣੀਆਂ ਤੇ ਉਹਨੇ ਲਾਉਣੀਆਂ।
ਤੇ ਰਸਾਲੋ ਨੇ ਤੰਦੂਰ ਤਪਾ ਦੇਣਾ।
ਰਸਾਲੋ ਕੌਣ ਸੀ?
ਰਸਾਲੋ ਇੱਥੇ ਸੀਗੀ ਇਹਨਾਂ ਦੀ ਨਰਸ, ਉਹਨਾਂ ਦੀ ਛਿੰਦੀ ਦੀ ਨਨਾਣ।
ਅੱਛਾ।
ਉਹਨੇ ਉਹ ਤੰਦੂਰ ਤਪਾ ਦੇਣਾ, ਸਾਡੀਆਂ ਆਉਂਦੀਆਂ ਨੂੰ ਅਸੀਂ ਖੇਤੋਂ ਆਉਣਾ ਤੇ ਉਹਨੇ ਰੋਟੀਆਂ ਲਾਉਣੀਆਂ, ਉਹਦੇ ਨਾਲ ਦੋ ਦੋ ਕੁੜਤੀਆਂ ਭਿੱਜ ਜਾਂਦੀਆਂ ਸੀ ਮੁੜ ਕੇ ਨਾ।
ਅੱਛਾ, ਐਂ ਲੱਗਦਾ ਜਿਵੇਂ ਬੇਬੇ ਦੇ ਹੱਥ ਰੀਲ ਜਾਂ ਡੋਰ ਫੜੀ ਹੁੰਦੀ ਆ, ਰੂੰ ਤੋਂ ਹੀ ਧਾਗਾ ਬਣੀ ਜਾਂਦਾ।
ਅੱਗੇ ਬੰਦਿਆਂ ਦੀਆਂ ਵੀ ਮਿਹਨਤਾਂ ਬਹੁਤ ਸੀ ਤੇ ਬੁੜੀਆਂ ਦੀਆਂ ਵੀ ਬਹੁਤ ਸੀ।
ਹਾਂ, ਸਹੀ ਗੱਲ।
ਹੁਣ ਤਾਂ ਬੁੜੀਆਂ ਦੀਆਂ ਹੈ ਆ ਸਿਲੰਡਰ ਤਾਂ ਜਾਣਦੀਆਂ ਸੀ ਬੁੜੀਆਂ ਕਾਹ ਤੇ ਕੀ ਕਿਹੋ ਜਿਹੇ ਹੁੰਦੇ ਆ।
ਹਾਂ, ਪਹਿਲਾਂ ਚੁੱਲ੍ਹੇ ਤੇ ਬਣਾਉਂਦੇ ਸੀ ਸਾਰਾ, ਹਾਰੇ ਹੁੰਦੇ ਸੀ ਹਨਾ।
ਹਾਂ, ਚੁੱਲ੍ਹੇ ਤੇ ਸਾਰਾ ਕੁਝ। ਹਾਂ, ਹਾਰੇ ਹੁੰਦੇ, ਚੁੱਲ੍ਹੇ ਹੁੰਦੇ ਆ। ਮੈਂ ਚੁੱਲ੍ਹੇ ਤੇ ਰੋਟੀਆਂ ਦਿਹਾੜੀਆਂ ਦੀਆਂ ਪਕਾਉਂਦੀ ਰਹੀ। ਇੱਕ ਤੰਦੂਰ ਤੇ ਬਹੁਤ ਰੋਟੀਆਂ ਲਾਈਆਂ ਸੀ, ਤੰਦੂਰ ਤੇ ਪਕਾਉਂਦੇ ਸੀ, ਘਰ ਚੁੱਲ੍ਹੇ ਤੇ ਤਾਂ ਘੱਟ ਹੀ ਪਕਾਉਂਦੇ ਸੀ।
ਬੇਬੇ ਤੁਸੀਂ ਪਹਿਲਾਂ ਤੰਦੂਰ ਤੇ ਮੈਨੂੰ ਲੱਗਦਾ।
ਸੱਭਿਆਚਾਰ ਵਾਲਾ ਕੰਮ ਬਣ ਗਿਆ ਆਪਣਾ ਸੱਭਿਆਚਾਰ ਹੈ ਆ, Charkha ਤੇ ਚੱਕੀ। ਹਾਂ
ਹਾਂ, ਸਾਰਾ ਕੁ ਵਧੀਆ ਬੇਬੇ, ਦਿਖਾਉਣਾ ਚਾਹੀਦਾ ਕਿ ਪਤਾ ਲੱਗੇ ਕਿ ਪਹਿਲਾਂ।
ਹਾਂ, ਚਾਹੀਦਾ ਲੋਕਾਂ ਨੂੰ ਪਤਾ ਵੀ ਇਹ ਪੁਰਾਣੇ ਕੰਮ ਐ ਸੀ।
ਹਾਂ, ਮੈਨੂੰ ਆਏ ਕਿ ਪਤਾ ਲੱਗੇ ਸਾਰਿਆਂ ਨੂੰ ਪਹਿਲਾਂ, ਨਾਲੇ ਮੈਨੂੰ ਵੀ ਨਹੀਂ ਪਤਾ ਸੀ ਕਿ ਕਿਵੇਂ ਕੱਤਦੇ ਸੀ।
ਕਲੂ ਕਾਲ ਦਾ ਪਹਿਰਾ ਆ ਗਿਆ, ਜੜੀਏ ਝੂਠ ਤੂਫਾਨੋਂ ਨੀ, ਸੱਚਿਆਂ ਬੰਦਿਆਂ ਨੂੰ ਲੱਗਣ ਤੂੰ ਤਾਂ।
ਆਏ ਹਾਏ,
ਬਿਰਜ ਪਈ ਸਮਾਨੋਂ ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋਂ ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨ।
ਪਿਆਰੀ ਤੂੰ ਲੱਗਦੀ। ਬੇਬੇ ਤੂੰ ਤੇ ਬੋਲਦੀ ਤੇ ਚੱਲ ਪਿਆਰੀ ਲੱਗਦੀ, ਤੂੰ ਤੇ ਉਵੇਂ ਵੀ ਪਿਆਰੀ ਲੱਗਦੀ ਆ। ਯਾਰ ਪੂਰਾ ਮਾਹੌਲ ਉਵੇਂ ਦਾ ਬਣਿਆ ਪਿਆ ਨਾ, ਪੁਰਾਣੀਆਂ ਬੋਲੀਆਂ, ਪੁਰਾਣਾ Charkha, ਸਾਰਾ ਕੁਝ, ਪੂਰਾ ਮਾਹੌਲ ਪੂਰਾ ਉਹ ਜਿਹੜੀ ਵਾਈਬ ਆ ਰਹੀ ਆ ਬੇਬੇ ਉੱਨੀ ਸੌ ਸੰਨ ਵਾਲੀ ਹਨਾ।
ਹਾਂ ਹਾਂ, ਆ ਗਏ ਨਾ।
ਯਾਰ ਕਮੈਂਟ ਕਰਕੇ ਸਾਰੇ ਜਾਣੇ ਜਰੂਰ ਦੱਸਿਓ ਜਿਹਦੇ ਜਿਹਦੇ ਘਰੇ Charkha ਹੈਗਾ, ਤਾਂ ਜਿਹੜੇ ਕੱਤਦੇ ਰਹੇ ਆ, ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਜਿੰਨਾ ਘਰੇ Charkha ਹਲੇ ਵੀ ਪਿਆ, ਬੜੀ ਵਧੀਆ ਗੱਲ ਆ।
ਹਾਂ, ਹੈਗੇ ਲੋਕਾਂ ਵੱਡੇ ਹੈਗੇ ਰਹਿਣਗੇ ਵਕੀਲੀ ਤੇ ਹੁਣ ਸਾਰੇ।
ਚਰਖੇ ਹੋ ਗਏ ਬੇਬੇ, ਸੰਦੂਕ ਹੋ ਗਏ ਹਨਾ।
ਹਾਂ, ਸੰਦੂਕ ਸੀ ਅੱਗੇ। ਤੇਰਾ ਚਿੱਤ ਕਰਦਾ ਮੈਂ ਵੇਖੀ ਜਾਵਾਂ, ਇੱਕ ਪਲ ਨਾ ਮੈਂ ਨਜ਼ਰ ਹਟਾਵਾਂ,
ਆਹ ਤੇ ਬੇਬੇ ਤੂੰ ਮੇਰੇ ਦਿਲ ਦੀ ਗੱਲ ਕਹਿਤੀ ਕਿ ਨਜ਼ਰ ਨਾ ਸਾਡੇ ਬਸ ਵੇਖੀ ਜਾਵਾਂ। ਬੇਬੇ ਫਿਰ ਆਹ ਜਿੰਨੀ ਰੂਮ ਏਦਾਂ ਦੀ ਸਾਰੇ ਤੁਸੀਂ ਆਹ ਧਾਗਾ ਬਣਾਉਂਦੇ ਹੁੰਦੇ ਸੀਗੇ?
ਨਜ਼ਰ ਹਟ। ਤੇ ਹੋ ਇਹ ਦੂ ਲੈ ਦੋ ਦੋ ਪੰਜ ਪੰਜ ਕਿਲੋ, ਇਹ ਤਾਂ ਅੱਧਾ ਕਿਲੋ ਹੀ ਆ।
ਹਾਂ
ਪੰਜ ਐਡੜੀਆਂ ਪੰਡਾਂ ਹੁੰਦੀਆਂ ਸੀ ਰੂੰ ਦੀਆਂ।
ਬਾਪੂ ਤੂੰ ਕਦੇ ਕੱਤਿਆ Charkha?
ਮਾੜਾ ਮੋਟਾ।
ਮਾੜਾ ਮੋਟਾ। ਮੈਂ ਕੱਤੂੰਗਾ ਅੱਜ ਬੇਬੇ, ਅੱਜ ਮੈਂ ਵੀ Charkha ਕੱਤ ਕੇ ਵੇਖੂੰਗਾ। ਚੰਗਾ
ਨਹੀਂ ਨਹੀਂ, ਖਰਾਬ ਕਰਨਾ ਅੱਗ ਮਸਾਂ ਬਣਾਇਆ ਸਵੇਰੇ ਵੀਹ ਚੱਕਰਾਂ ਮਾਰ ਕੇ ਸਾਰੇ ਟੱਬਰ ਲੱਗ ਗਏ।
ਫੇਰ ਕੀ ਆ, ਮੈਨੂੰ ਸੋਹਣੀ ਜਿਹੀ ਬੇਬੇ ਨਹੀਂ ਕੀ?
ਨਹੀਂ ਨਹੀਂ ਨਹੀਂ, ਅਸੀਂ ਨੀ ਤੈਨੂੰ ਲਾਉਣਾ, ਅਸੀਂ ਨਹੀਂ ਲਾਉਣਾ।
ਲੈ ਮੈਂ ਧੱਕੇ ਨਾਲ ਲੱਗ ਗਿਆ, ਮਾੜਾ ਗੇੜ ਕੇ ਵੇਖਣਾ।
ਨਹੀਂ ਨਹੀਂ, ਗੇੜ ਕੇ ਕੋਈ ਵਗਣਾ
ਮਾਮਾ ਮੈਂ ਵੀ Charkha ਕੱਤ ਕੇ ਵੇਖਣਾ ਹੈ।
ਰਹਿਣ ਦੇ, ਉਹ ਵਿੰਗਾ ਕਰ ਦੇਂਗਾ ਤੂੰ।
ਆ ਖਰਾਬ ਕਰਨ ਨੂੰ ਆ।
ਤੁਹਾਡਾ ਉਧਰ ਚਾਹ ਆ ਗਈ ਚੁੱਕੀ ਆ, ਚਾਹ ਛਕੋ ਤੇ ਮੈਂ Charkha ਕੱਤਦਾ।
ਕੋਈ ਗੱਲ ਨਹੀਂ, ਮੈਂ ਗਲੋਟਾ ਨਹੀਂ, ਮੈਂ ਗਲੋਟਾ ਬਣਾ ਲੈਣ ਦੇ ਫੇਰ ਕੱਤੀ ਜਾਈ। ਤੂੰ ਤਾਂ ਪੂਣੀਆਂ ਵੀ ਦੇਖੀ ਜਾਂਦਾ, ਉੱਠ ਕੇ ਪਰੇ ਮਾਰੂ ਚਪੇੜ ਤੇਰੇ। ਲੈ ਉਹਦੇ ਪੂਣੀ ਲਵੇਟ ਦੇ ਸੂਤ ਦੇ ਨਾਲ, ਪੂਣੀਆਂ ਖਰਾਬ ਕਰੀ ਜਾਂਦਾ।
ਬੇਬੇ ਕਰਨਾ ਕਿ ਮਾੜੇ ਮੈਨੂੰ ਦੱਸ ਤੇ ਦੇ।
ਤੇ ਕੱਤੀ ਚੱਲ, ਤੂੰ ਵੇਖੀ ਚੱਲ ਕਰਨਾ, ਪੂਣੀਆਂ ਤਾਂ ਨਾਲ ਲਵੇਟਣੀ ਆ।
ਇੱਕ ਮਿੰਟ, ਇਹਨੂੰ ਨਾਲ ਜੋੜ ਕੇ ਦੇ।
ਆਹੋ, ਲਾ ਲੋ ਤਾਂ ਖੜੋ ਜਾ। ਇਹ ਲੈ ਹੁਣ ਲਵੇਟ, ਚੱਲ ਹੁਣ ਲਵੇਟ, ਹੌਲੀ ਹੌਲੀ ਗੇੜ, ਉਰੇ ਨੂੰ ਕਰਕੇ ਛੱਡ, ਉਰੇ ਨੂੰ ਕਰਕੇ, ਉਰੇ ਨੂੰ, ਉਰੇ ਨੂੰ ਕਰ ਮਾੜਾ ਜਿਹਾ। ਹਾਂ, ਸਾਰਾ ਕੁਝ ਖਰਾਬ ਕਰੀ ਜਾਂਦਾ, ਚੱਲ ਇਹ ਡੰਗਰ ਤੇ ਪੂਣੀ ਖਰਾਬ ਕਰ ਸਕਾ, ਪੂਣ ਗਲੋਟਾ ਖਰਾਬ ਕਰਕੇ ਰੱਖ ਦਿੱਤਾ ਮੇਰਾ।
ਮੈਂ ਕੀ ਕਰਾਇਆ ਇੱਕ ਪੂਣੀ
ਪੂਰੀਆਂ ਖਰਾਬ ਹੋ ਗਈ।
ਰੂਹ ਰਹਿ ਗਈ। ਕੱਤੀਆਂ ਨਾ ਜਾਣ ਪੂਣੀਆਂ, ਮੈਨੂੰ ਪੂਣੀਆਂ ਚ ਦਿਸਦੀ ਐ ਤੂੰ।
ਮਾਰਨ ਚਪੇੜੇ ਦੇ ਬੂਥੇ ਦੇ ਉੱਤੇ ਚੱਕ ਕੇ ਪੂਣੀਆਂ ਹੀ ਖਰਾਬ ਕਰਨਾ, ਮੇਰੇ ਗਲੋਟਾ ਹੀ ਖਰਾਬ ਕਰਕੇ ਰੱਖ ਦਿੱਤਾ।
ਲਓ ਬੀਬੀ ਜੀ ਲਓ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਲਵੰਤ ਬਲਵੰਤ ਮੈਡਮ ਜੀ ਪਹੁੰਚੇ ਨੇ, ਇਹ ਆਪਾਂ ਨੂੰ ਦੱਸਣਗੇ ਕਿਵੇਂ ਕਰਨਾ।
ਹੱਥ ਕਰ। ਇਹ ਇੱਧਰ ਫੜ, ਫੜ ਪੂਣੀ ਫੜ, ਢਿੱਲੀ ਛੱਡ ਕ- ਕੱਸ ਨਾ।
ਓਏ Bebe
ਛੱਡਿਆ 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 ਛੱਡਿਆ।
ਉਹਨੇ ਕੱਸ ਲਿਆ ਹੱਥ 'ਚ।
ਨਹੀਂ ਕੱਸੀ, ਨਹੀਂ ਕੱਸੀ
ਕੱਸੀ ਨਾ ਕੱਸ, ਕੱਸੀ ਨਾ ਕੱਸ।
ਪੋਲੀ ਪੋਲੀ ਕਰ ਲਈ।
Bebe, ਛੱਡੀ ਛੱਡੀ ਤੂੰ ਛੱਡੀ।
ਪੋਲੀ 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 ਪੋਲੀ।
ਚੱਲ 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 ਪੁੱਛਾ।
ਓ ਵੈਰੀ ਗੁੱਡ Bebe, ਹੱਥ ਛੱਡ ਦੇ, ਲੈ ਲਿਆ ਕੰਮ, ਲੈ ਲਿਆ ਕੰਮ। ਉਹ ਤਾਂ
ਚੱਲ ਪਾ ਉਹਦੇ ਚ, ਪਾ ਉਹਦੇ ਚ।
ਇਹਦੇ ਤੇ ਲਵੇਟ, ਇਹ ਤੇ ਲਵੇਟ।
ਆਈਬੋ।
ਹਾਂ, ਲਵੇਟ ਦੇ।
ਇਹ ਹੋਰ ਲਵੇੜ। ਚੱਲ ਹੁਣ ਚੱਲ ਕ- ਖਿੱਚੀ ਨਾ, ਖਿੱਚੀ ਨਾ।
ਚੱਲ ਚੱਲ।
ਓਹੋ ਲਿਆ ਕਰ।
ਕੀ ਹੋਇਆ Bebe?
ਪੂਣੀਆਂ ਖਰਾਬ ਕਰਕੇ ਰੱਖੀ ਜਾਂਦਾ ਇਹ ਡੰਗਰ ਜਿਹਾ।
ਬਾਬੂ ਸਰਾਣੇ ਚ ਪਾ ਦਾਂਗੇ, ਕੋਈ ਚੱਕਰ ਹੀ ਨਹੀਂ। ਸਾਰੇ ਜਾਣੇ ਉੱਧਰ ਬੈਠੇ ਆ, ਡਾਲਰ ਡੁੱਲਰ ਹੋਣੇ, ਤੇ ਇਹਨੂੰ ਕੋਈ ਪਰਵਾਹ ਨਹੀਂ, ਟੌਰ ਨਾਲ ਸੁੱਤਾ ਪਿਆ। ਓਏ ਗੁੱਡ ਮਾਰਨਿੰਗ, ਤੂੰ ਇੱਧਰ ਸੁੱਤਾ ਪਿਆ, ਗੁਗਲੂ ਆਈ ਆ ਜਾਵਾ ਚ।
ਇਹ ਆਪੇ ਲੱਗ ਜੂਗੇ ਨਾਲ।
Bebe ਕੱਤਣਾ ਮੰਮੀ ਨੂੰ ਵੀ ਨਹੀਂ ਆਉਂਦਾ। Bebe ਮੰਮੀ ਨੂੰ ਵੀ ਕਿਹਾ ਯਾਰ, ਤੂੰ ਮੈਨੂੰ ਕਹਿੰਦੇ ਰਹਿੰਦੇ ਆ ਸਾਰੇ ਜਾਣੇ।
ਸਿੱਧੀ ਤੂੰ ਪੂਣੀ ਫੜ ਇਹਨੂੰ ਕਰਕੇ ਉਰਲੇ ਪਾਸੇ ਹਾਂ ਕਰਕੇ ਹਾਂ ਹੱਥ।
ਵਾਹ ਜੀ ਵਾਹ, ਲੈ ਲਿਆ ਕੰਮ। ਉਹ
ਹਰਮਨਾ ਉਹ ਫੜਾਈ ਧਾਗਾ ਉਹ ਨਾਲ ਨਾਲ ਲਾ ਤੋੜਿਆ ਆ ਫੜਾਈ ਭਰਾ ਬਣ ਕੇ ਤੂੰ ਲਿਆ ਕਰ। ਹਾਂ ਫੜ ਲਾਓ।
ਲਓ ਵੀ ਮਿੱਤਰੋ, ਆਪਣਾ ਇੱਕ ਆ ਗਲੋਟਾ ਹੋ ਗਿਆ ਕੰਪਲੀਟ, ਤੇ ਹੁਣ ਇਹਨੂੰ ਆਪਾਂ ਹੀ ਲਾ ਲੈਣਾ।
ਲਾ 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 ਹੌਲੀ ਹੈ ਹਾਂ।
ਏ ਚੱਕ ਦੋ ਕੰਮ ਨੂੰ। ਲਓ Bebe, ਹੁਣ ਇਹਦਾ ਕੀ ਕਰਨਾ?
ਹਰਮਨ ਬਸ ਰੱਖ ਲੋ
ਅੱਛਾ, ਐਂ ਕਰਕੇ ਆਪੇ ਲੈ ਜਾਣਾ, ਗੁੰਝਲ ਤਾਂ ਨਹੀਂ ਪੈਂਦੀ ਇਹਨੂੰ?
ਨਾ ਥੱਕ।
ਦਿਖਾਇਆ ਜੇ ਕਿੱਡਾ ਸੋਹਣਾ ਬਣ ਗਿਆ, ਪੂਰਾ ਪ੍ਰੋਪਰ ਧਾਗਾ ਵਾ। ਆ Bebe ਇਹਨੂੰ ਕੀ ਕਹਿੰਦੇ ਆ?
ਇਹ ਟੇਰਨਾ, ਗਲੋਟੇ ਟੇਰਨ ਵਾਲਾ।
ਆ ਹੈਗੇ ਆ ਗਲੋਟੇ ਆ
ਇਹ ਗਲੋਟਾ ਵੀ ਤੇ ਇਹ ਟੇਰਨਾ, ਇਹਦੇ ਤੇ ਸੂਤ ਆ ਇਹ।
ਟੇਰ ਨੇ, ਇਹਦੇ ਚੱਲ ਕੇ ਐ ਕਿਵੇਂ ਘੁਮਾਉਣ ਦੇ ਕਿਵੇਂ ਹੁੰਦੇ ਆ?
ਐਂ ਕਰਕੇ ਘੁਮਾਉਣਾ,
ਅੱਛਾ ਐਂ ਕਰਕੇ।
ਐਂ ਕਰਕੇ ਘੁਮਾਉਣਾ ਐ।
ਇਹ ਨਾ ਸਾਨੂੰ ਇਹਦਾ ਥੱਲੜਲਾ ਹਿੱਸਾ ਨਹੀਂ ਲੱਭਦਾ ਪਿਆ, ਉਹ ਗਵਾਚ ਗਿਆ ਆ।
ਥੱਲੇ ਨਹੀਂ ਆ, ਨਹੀਂ ਆਉਂਦਾ ਗਾ, ਉਹ ਟੁੱਟੇ, ਉਹ ਟੁੱਟਿਆ ਆ ਵਿਆਹ ਮੈਂ ਉਦੋਂ ਦੇ ਸੋ ਕੇ ਫਿਰ।
ਆ ਵੇ ਆ ਕਿੱਡਾ ਕਿੱਡੀ ਸੋਹਣੀ ਚੀਜ਼ ਆ ਇਹ ਗੋਲੇ, ਇਹਨੂੰ ਆਪਾਂ ਜਿਵੇਂ ਗੋਲਾ ਹੀ ਕਹਿ ਸਕਦੇ ਆ।
ਹਾਂ ਹਾਂ ਹਾਂ।
ਗਲੋਟੇ ਕੀ ਕਹਿੰਦੇ ਇਹਨੂੰ?
ਆਹ ਤਾਂ ਗਲੋਟਾ ਕੱਤਿਆ ਸੂਤ ਦਾ।
ਹਾਂ ਹਾਂ, ਜਿਹੜਾ ਆਪਾਂ ਉਹ ਹਾਂ, ਤੇ ਉਹ ਟੇਰਨ
ਹਾਂ, ਅੱਜ ਕੱਤਿਆ ਜਿਹੜਾ ਚਰਖੇ ਤੇ ਕੱਤਿਆ। ਇਹ ਟੇਰਨਾ ਜਿਹਦੇ ਨਾਲ ਗਲੋਟੇ ਟੇਰੀ ਦੇ ਆ, ਹਾਂ ਕਰ, ਹਾਂ ਐਂ ਕਰਕੇ।
ਜਿਵੇਂ ਐਂ ਕਰਕੇ, ਹਾਂ ਜਿਵੇਂ ਡੋਰ ਲਵੇਟਦੇ ਆ।
ਹਾਂ ਨਹੀਂ, ਡੋਰ ਵਾਂਗੂ ਨਹੀਂ, ਆਏ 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 ਇਹ ਬਸ ਥੱਲੇ ਵਾਲਾ।
ਬਾ ਵੈਸੇ ਤੁਸੀਂ ਸਮਝ ਗਏ ਹੋਵੋਗੇ ਕਿਵੇਂ ਕਹਿ ਰਹੇ ਆ। Bebe ਇਹ ਸਾਰੇ ਜਾਣੇ ਨਾ Vlog ਵੇਖ ਲੈਂਦੇ ਆ ਤੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਇਹਨਾਂ ਨੂੰ ਕਹਿ ਦਿਓ ਚੈਨਲ ਸਬਸਕ੍ਰਾਈਬ ਕਰ ਲਓ, ਹਨਾ?
ਹਾਂ। ਅੱਛਾ। ਹਾਂ, ਉਹ ਕਰਿਆ ਕਰੋ। ਹਾਂ, ਚੈਨਲ ਸਬਸਕ੍ਰਾਈਬ ਕੀ ਕਰਿਆ ਕਰੋ, ਮੈਨੂੰ ਚੱਲ ਨਹੀਂ ਆਉਂਦਾ ਤਾਂ ਫੇਰ ਕੀ ਆ।
ਕੀ ਸਬਸਕ੍ਰਾਈਬ?
ਸਬਸਕ੍ਰਾਈਬ ਉਹ ਕਰਿਆ ਕਰੋ ਚੈਨਲ।
ਹਾਂ ਹਾਂ ਹਾਂ, ਸਬਸਕ੍ਰਾਈਬ ਕਰ ਦੋ।
ਹਾਂ, ਸਬਸਕ੍ਰਾਈਬ ਕਰਦਿਆ ਕਰੋ, ਸਾਨੂੰ ਫਿਰ ਦੱਸਿਆ ਕਰੋ ਵੀ ਸਾਨੂੰ ਬਹੁਤ ਸੋਹਣਾ ਲੱਗਾ, ਤੁਸੀਂ ਹੋਰ ਬਣਾਓ।
ਸਬਸਕ੍ਰਾਈਬ। ਹਾਂ, ਹੋਰ ਵਧੀਆ ਵਧੀਆ ਇਦਾਂ ਦੇ Vlog ਲੈ ਕੇ ਆਵਾਂਗੇ ਯਾਰ, ਜਿਹੜਾ ਵੇਖ ਕੇ ਤੁਸੀਂ ਪਰਿਵਾਰ ਵਿੱਚ ਬਹਿ ਕੇ ਵੇਖ ਸਕੋ, ਦਿਲ ਖੁਸ਼ ਹੋ ਜੇ ਤੁਹਾਡਾ।
ਹਾਂ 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 ਖੁਸ਼ ਹੋ ਜਾਓ ਖੁ ਹਾਂ।
ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਅਗਲਾ Vlog ਵੀ ਆਪਾਂ ਵਧੀਆ ਲੈ ਕੇ ਆਵਾਂਗੇ, ਕੋਈ Culture ਚੀਜ਼। ਚੱਕ ਦੋ ਕੰਮ ਨੂੰ Bebe.
ਚੱਕ ਦਾਂਗੇ, ਬਸ ਚੱਕ ਹੀ ਦੇਣਾ, ਲੱਗੇ ਆ ਸਵੇਰ ਦੇ ਚੱਕਣ ਨੂੰ ਹੀ ਕੰਮ ਨੂੰ।
ਹਾਂ, ਚਰਖੇ ਘੁਮਾ ਦੇ।
ਚਰਖੇ ਕਮਾ।